ਨੀ ਚੱਲ ਉੱਠ, ਤੂੰ ਇੱਥੇ ਕਿਹਨੂੰ ਪੁੱਛ ਕੇ ਸੁੱਤੀ ਆ?
ਮੰਮਾ ਕੋ।
ਮੰਮਾ ਕੋ ਪੁੱਛ ਕੇ ਸੁੱਤੀ ਆ? ਆ ਜਾਂਦੀ ਆ ਮੇਰੇ ਬਿਸਤਰੇ ਗੰਦੇ ਕਰਨ। ਚੱਲ ਚੱਲ ਉੱਠ, ਨਿਕਲ ਬਾਹਰ ਇੱਥੋਂ।
ਮੈਂ ਇੱਥੇ ਹੀ ਸੋਣਾ ਹੈਗਾ ਦਾਦੀ ਮੰਮਾ।
ਤੂੰ ਕੋ ਇੱਥੇ ਸੌਣਾ ਹੈਗਾ ਦਾਦੀ ਮੰਮਾ? ਆਪਣੇ ਕਮਰੇ ਹੈ ਨਹੀਂ ਤੁਹਾਡੇ? ਆਪਣੇ ਕਮਰੇ 'ਚ ਸੌਂ ਜਾ ਕੇ। ਤੈਨੂੰ ਤੇਰੀ ਮਾਂ ਨੇ ਘੱਲਤਾ ਹੋਣਾ ਵਾ ਵੀ ਜਾ, ਜਾ ਕੇ ਤੇ ਦਾਦੀ ਮੰਮਾ ਦੇ ਕਮਰੇ 'ਚ ਪੈ ਜਾ ਤੇ ਸੂਹਾ ਲੈ ਕੇ ਆ ਵੀ ਚਾਚੂ ਕੀ ਲੈ ਕੇ ਆਇਆ ਵਾ, ਹੈ? ਤੇ ਫਿਰ ਤੁਹਾਨੂੰ ਪਤਾ ਲੱਗ ਜਾ ਸਾਰੀ ਗੱਲਬਾਤ ਦਾ। ਤੂੰ ਬੜੀ ਤੇਜ਼ ਹੋ ਗਈ ਆ, ਬੰਦਾ ਬਣ ਜਾ, ਲੱਗੀ ਆ ਸਮਝ? ਚੱਲ ਨਿਕਲ ਉੱਠ ਇੱਥੋਂ, ਚੱਲ ਆਪਣੇ ਕਮਰੇ 'ਚ ਭੱਜ ਜਾ, ਚੱਲ ਚੱਲ ਛੇਤੀ ਕਰ। ਆ ਚੱਪਲ ਜੀ ਪਾ ਲਾ ਆਪਣੀ, ਕਿੱਦਾਂ ਖਲਾਰਾ ਪਾਉਂਦੀਆਂ ਆਣ ਕੇ। ਆ ਮੇਰੇ ਕੋਲ ਰੋਜ਼ ਬਿਸਤਰੇ ਧੁੱਪਦੇ ਆ? ਆ ਸੁੱਤੀ ਸੁੱਤੀ ਤੇ ਮੂੰਹ ਦਾ ਤੇ ਬੋ ਹੀ ਨਹੀਂ ਜਾਣੀ। ਆਈ ਵੱਡੀ ਕਿੱਡੀ ਚਲਾਕ ਵਾ ਇਹ, ਮੈਨੂੰ ਮੰਮਾ ਨੇ ਕਿਹਾ ਵਾ ਇੱਥੇ ਸੌਂ ਜਾ। ਇਹ ਤੇਰੀ ਮਾਂ ਤਾਂ ਤੁਹਾਡੇ ਤੋਂ ਵੱਧ ਵਾ ਤੇ ਤੁਸੀਂ ਉਹ ਤੋਂ ਵੱਧ ਜੇ। ਪਤਾ ਨਹੀਂ ਕੀ ਖਾ ਕੇ ਜੰਮਿਆ ਇਹਨਾਂ ਨੂੰ ਕਿਤੇ ਸਗਾਤਾਂ ਨੂੰ। ਕਿੱਡੇ ਪਹਿਰੇ ਦੇਣ ਘੱਲਦੀ ਆ। ਮੈਂ ਪਹਿਰੇ ਦੇਣ ਦਿੰਦੀ ਤੁਹਾਡੇ ਤੇ? ਹੈ ਕੀ ਪਹਿਲਾਂ ਇਹ? ਨਿਕਲ ਜਾ, ਨਿਕਲ ਜਾ, ਉਹ ਪਰੇ ਅੰਦਰ ਚੱਲ ਜਾ ਆਪਣੇ, ਪਿੱਛੇ ਨਾ ਮੁੜ ਕੇ ਵੇਖੀ ਜਾ ਐਵੇਂ ਹੀ। ਸਗਾਤਾਂ ਕੇ ਥਾਂ ਦੀਆਂ। ਸਾਇਰਸ ਨਹੀਂ ਆਇਆ, ਇਹ ਕਿੱਥੇ ਚਲ ਗਿਆ ਵਾ? ਮੂੰਹ ਹੱਥ ਧੋਂਦਾ ਹੋਣਾ ਵਾ। ਚੱਲ ਮਨਾ ਉੱਠ, ਮੈਂ ਵੇਖਾਂ ਜਾ ਕੇ ਪੁੱਤ ਨੂੰ, ਚਾਹ ਹੀ ਨਾ ਠੰਡੀ ਹੋ ਜੇ।
ਹਾਏ ਓਏ। ਯਾਰ ਬਾਕੀ ਗੱਲਾਂ ਤੇ ਠੀਕ ਵਾ, ਆ ਦੋਵਾਂ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਪਤਾ ਨੀ ਕੀ ਬਣ ਗਿਆ ਵਾ। ਮਹੀਨੇ ਤੇ ਮੈਂ ਡੇਢ ਦੋ ਵਾਰ ਰਹਿ ਕੇ ਆਇਆ ਬਾਹਰ, ਇੰਨੇ ਚਿਰ 'ਚ ਅੱਡ ਹੋ ਗਏ ਆ, ਇੰਨੀਆਂ ਲੜਾਈਆਂ ਹੋ ਗਈਆਂ ਵਾ। ਮੇਰੀ ਪਾਪਾ ਨਾਲ ਵੀ ਗੱਲ ਹੁੰਦੀ ਰਹੀ ਆ, ਵੱਡੇ ਵੀਰ ਨਾਲ ਵੀ ਗੱਲ ਹੁੰਦੀ ਰਹੀ ਆ, ਉਹਨਾਂ ਨੇ ਕਦੀ ਮੈਨੂੰ ਦੱਸਿਆ ਨੀ ਗਾ ਕਿ ਕੋਈ ਇੱਦਾਂ ਦੀ ਗੱਲ ਵੀ ਹੋਈ ਆ। ਪਰ ਮੰਮੀ ਮੈਨੂੰ ਇੱਕ ਵਾਰੀ ਦੱਸਦੀ ਹੈਗੀ ਫੋਨ ਤੇ ਵੀ ਬੜਾ ਲੜਦੇ ਲੁੜਦੇ ਆ ਮੇਰੇ ਨਾਲ, ਤੇ ਭਾਬੀ ਤੇਰੀ ਮੇਰੇ ਨਾਲ ਚੰਗਾ ਨਹੀਂ ਪਾਉਂਦੀ ਹੈਗੀ। ਕੀ ਪਤਾ ਗੱਲ ਸੱਚੀ ਵੀ ਹੋਵੇ, ਪਰ ਮੰਮੀ ਝੂਠ ਨਹੀਂ ਬੋਲ ਸਕਦੀ ਮੇਰੇ ਨਾਲ, ਇੰਨੀ ਗੱਲ ਦਾ ਮੈਨੂੰ ਪਤਾ ਵਾ। ਹੁਣ ਮੈਨੂੰ ਪਤਾ ਕਿੱਦਾਂ ਲੱਗੇ ਵੀ ਜਿਹੜੀਆਂ ਮੰਮੀ ਨੇ ਗੱਲਾਂ ਕੀਤੀਆਂ ਵਾ, ਇਹ ਬਿਲਕੁਲ ਸੱਚੀਆਂ ਵਾ? ਜੇ ਸੱਚੀਆਂ ਹੋਈਆਂ, ਫਿਰ ਤਾਂ ਮੈਂ ਦੱਸੂ ਇਹਨਾਂ ਚੰਗੀ ਤਰ੍ਹਾਂ ਇਹਨਾਂ ਨੂੰ ਵੀ ਕਿੱਦਾਂ ਕਿਹਨੂੰ ਤੰਗ ਕਰੀਦਾ ਵਾ। ਪਰ ਯਾਰ ਹੁਣ ਬੰਦਾ ਕਰੇ ਤੇ ਕਰੇ ਕੀ? ਨਾ ਅਜੇ ਤੱਕ ਮੈਨੂੰ ਡੈਡੀ ਮਿਲੇ ਆ, ਨਾ ਅਜੇ ਤੱਕ ਮੈਨੂੰ ਵੀਰ ਮਿਲਿਆ ਵਾ। ਭਾਬੀ ਮਿਲੀ ਆ ਤੇ ਭਾਬੀ ਬੜੇ ਚੰਗੇ ਤਰੀਕੇ ਨਾਲ ਮਿਲੀ ਆ, ਜਿੱਦਾਂ ਹੋਇਆ ਕੱਖ ਨਹੀਂ ਹੁੰਦਾ। ਤੇ ਮੰਮੀ ਮੇਰੇ ਲਾਗੇ ਬਹਿ ਕੇ ਰੋਈ ਜਾਂਦੀ ਸੀਗੀ। ਕੋਈ ਸਮਝ ਨਹੀਂ ਆਉਣ ਡਈ ਹੈਗੀ। ਚਲੋ, ਆਪੇ ਪਤਾ ਲੱਗ ਹੀ ਜਾਣਾ ਕੀ ਮੁੱਲ ਬਣ ਡਿਆ, ਕੀ ਨਹੀਂ। ਰਸੋਈਆਂ ਵੀ ਦੋ ਕਰ ਲਈਆਂ ਇਹਨਾਂ ਸੁੱਖ ਨਾਲ ਹੁਣ। ਇੱਕ ਥਾਂ ਕੱਲੀ ਮੰਮੀ ਨੂੰ ਵਾੜਿਆ ਵਾ, ਇੱਕ ਥਾਂ ਸਾਰੇ ਇੱਕੋ ਥਾਂ ਰੋਟੀ ਖਾਣ ਡਏ ਆ। ਕਿਤੇ ਨਾ ਕਿਤੇ ਤੇ ਮੰਮੀ ਵੀ ਸੱਚੀ ਹੈਗੀ ਆ। ਐਡੀ ਮੰਮੀ ਮਾੜੀ ਤੇ ਨਹੀਂ ਵੈਸੇ, ਜਿੱਡੀ ਇਹਨਾਂ ਬਣਾ ਤਾ ਵਾ। ਚੱਲ ਕੋਈ ਗੱਲ ਨਹੀਂ, ਆ ਲੈਣ ਦੇ ਵੀਰ ਨੂੰ, ਚੰਗੀ ਤਰ੍ਹਾਂ ਪੁੱਛਦਾ ਵਾਂ ਕਿ ਕੀ ਗੱਲ ਹੋਈ ਆ।
ਲੈ ਵੀ ਸਨੀ, ਕਮਾਦ ਬੰਨ੍ਹਣ ਦਾ ਕੰਮ ਤੇ ਗਿਆ ਹੀ ਮੁੱਕ।
ਹਾਂਜੀ, ਉਹ ਟਾਈਮ ਨਾਲ ਹੋ ਗਿਆ।
ਇਹਨਾਂ ਦਾ ਹੁਣ ਵੇਖੇ ਵੀ ਟੈਲਰ ਨਹੀਂ ਲੱਗਾ ਵੀ ਕਿੱਡੇ ਦੀ ਸਪਰੇਅ ਕਰਦੀ ਇਹਨਾਂ ਨੂੰ।
ਨਹੀਂ ਯਾਰ, ਮੀਂਹ ਪਿਆ, ਰੁਕ ਹੀ ਜਾਣੇ 10 ਕੁ ਦਿਨ।
ਹੈਂ?
10 ਦਿਨ ਰੁਕ ਗਈ ਹੋਰ।
ਚਲੋ, ਕੰਮ ਤੇ ਯਾਰ ਮੁੱਕਦੇ ਨਹੀਂ ਗੇ ਆਪਣੇ, ਹੈਂ। ਆਹਾ। ਪੈਲੀਆਂ ਵਿੱਚ ਨਾ
ਦਲਜੀਤ, ਤੂੰ ਬਾਹਰ ਬੈਠੀ ਆਂ ਅੱਜ?
ਮੈਂ ਓਦਾਂ ਹੀ ਬੈਠੀ ਸੀ। ਸੈਰਸ ਆ ਗਿਆ ਨਾਲੇ।
ਸੈਰਸ?
ਆਹੋ।
ਕਦੋਂ ਦਾ?
ਮੈਂ ਸੁੱਤੀ ਸੀ ਆਪ, ਮੈਨੂੰ ਬਰਕਤ ਨੇ ਦੱਸਿਆ ਵੀ ਸੈਰਸ ਆ ਗਿਆ, ਹੋਈ ਗਿਆ ਘੰਟਾ।
ਉਹ ਕਦੋਂ ਆਇਆ?
ਪਤਾ ਨਹੀਂ ਮੈਨੂੰ ਕਿਹਦੇ ਨਾਲ ਆਇਆ।
ਯਾਰ, ਉਹਨੂੰ ਦੱਸਿਆ ਕਿਉਂ ਨਹੀਂ ਡੈਡੀ, ਆਪਾਂ ਲੈਣ ਜਾਂਦੇ ਉਹਨੂੰ।
ਪੁੱਤ, ਤੂੰ ਮਿਲੀ ਇਹਨੂੰ?
ਹਾਂਜੀ, ਹਾਂਜੀ, ਮਿਲੀ ਮੈਂ ਉਹਨੂੰ।
ਹੈਂ? ਸੈਰਸ ਕਿਹੜੇ ਵੇਲੇ ਆ ਗਿਆ?
ਉਹਨੇ ਮੈਨੂੰ ਲੱਗਦਾ ਉਹਨੇ ਸਰਪ੍ਰਾਈਜ਼ ਦਿੱਤਾ ਹੋਣਾ ਉਹਨੂੰ।
ਤੁਹਾਨੂੰ ਨਹੀਂ ਪਤਾ ਲੱਗਾ? ਮੈਂ ਸੋਚਿਆ ਤੁਹਾਨੂੰ ਫੋਨ ਕੀਤਾ ਹੋਊਗਾ।
ਓ ਯਾਰ, ਸਰਪ੍ਰਾਈਜ਼ ਕਾਹਦਾ ਵਾ? ਉਹ ਤਾਂ ਕਹਿੰਦਾ ਜਾ ਕੇ ਉੱਥੇ ਵੀਜ਼ਾ ਵਧਾ ਲੈਣਾ ਮੈਂ। ਇਹ ਮੂੰਹ ਚੁੱਕ ਕੇ ਆ ਗਿਆ ਯਾਰ, 10 ਲੱਖ ਰੁਪਈਆ ਖਰਚਿਆ ਆਪਾਂ।
ਕੀ ਪਤਾ ਕੋਈ ਹੋਰ ਹੋਈ ਹੋਈ ਕੋਈ ਖਬਰ, ਉਹਦੇ ਕੋਲ ਪਤਾ ਲੱਗੂ ਹੁਣ ਸਾਰੀ ਗੱਲ ਦਾ। ਕੀ ਕਰਨ ਡਿਆ?
ਕੁਛ ਨਹੀਂ, ਅੰਦਰ ਹੀ ਲੰਮੇ ਪਿਆ ਏ।
ਅੱਛਾ।
ਮੇਰੇ ਤਾਂ ਕਦੀ ਫੋਨ ਤੇ ਵੀ ਗੱਲ ਨਹੀਂ ਕੀਤੀ ਬਾਹਰੋਂ ਉਹਨੇ।
ਗੱਲ ਤੇ ਡੈਡੀ ਮੇਰੇ ਨਾਲ ਹੀ ਹੋਈ ਨੂੰ 10 ਦਿਨ ਹੋ ਗਏ ਸੀ, 10-15 ਦਿਨ। ਪਰ ਉਹਨੂੰ ਦੱਸਣਾ ਚਾਹੀਦਾ ਸੀ ਆਉਣ ਲੱਗੇ ਨੂੰ, ਆਪਾਂ ਲੈਣ ਜਾਂਦੇ ਉਹਨੂੰ।
ਮੈਂ ਸੁੱਤੀ ਤੇ ਬਰਕਤ ਨੇ ਦੱਸਿਆ ਵੀ ਚਾਚੂ ਆ ਗਏ ਆ, ਫਿਰ ਮੈਂ ਉਹਨੂੰ ਜਾ ਕੇ ਮਿਲੀ ਸੈਰਸ ਨੂੰ।
ਅੱਛਾ।
ਨਹੀਂ, ਆਹ ਤੇ ਯਾਰ ਬੜਾ ਨੁਕਸਾਨ ਹੋਇਆ ਆਪਣਾ, ਹੈ।
ਉਹ ਚਲੋ ਡੈਡੀ, ਕੋਈ ਨਹੀਂ।
10 ਲੱਖ ਰੁਪਈਆ ਦੇ ਕੇ ਘੁੰਮਣ ਜਾਣਾ ਸੀ, ਉਹ ਤਾਂ ਲੱਖ ਰੁਪਈਆ ਜੋ ਮੈਂ ਜਾਂਦਾ ਯਾਰ।
ਉਹ ਕੀ ਪਤਾ ਵਾ ਜੇ ਕੀ ਪਲਾਨ ਹੋਣਾ ਵਾ ਉਹਦੇ ਦਿਮਾਗ 'ਚ, ਉਹ ਤੋਂ ਪਤਾ ਲੱਗੂਗਾ ਉਹਨੂੰ। ਸਿਆਣਾ ਹੀ ਆ, ਕੋਈ ਗੱਲ ਨਹੀਂ ਆ।
ਇਹ ਮਾਂ ਪੁੱਤਾਂ ਨਾ ਅੱਤ ਬੜੀ ਚੁੱਕੀ ਸੀ, ਹੈਂ। ਉਹ ਕਹਿੰਦਾ ਬਾਹਰ ਜਾਣਾ ਵਾ, ਇਹ ਦਿਮਾਗ ਦੀ ਕਹਿੰਦੀ ਦਵਾ ਦਵ ਪੈਸੇ ਦੇ ਦਿਓ, ਪੈਸੇ ਦੇ ਦਿਓ, ਨਾ ਕਿਸੇ ਨੂੰ ਪੁੱਛਿਆ ਨਾ ਗਿੱਛਿਆ। ਚੱਲ ਮਿਲੀਏ ਅੰਦਰ ਜਾ ਕੇ ਫਿਰ ਉਹਨੂੰ।
ਚਲੋ।
ਪੁੱਛਦੇ ਆ ਕੀ ਗੱਲ ਵਾ, ਹੈਂ।
ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆ ਗਏ ਬਾਬੂ ਨਹੀਂ?
ਹਾਂਜੀ, ਹਾਂਜੀ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ। ਉਹ ਫੋਨ ਨਹੀਂ ਕੀਤਾ ਆਉਣ ਲੱਗੇ ਨੇ।
ਉਹ ਮੈਂ ਕਿਹਾ ਕੀ ਪਰੇਸ਼ਾਨ ਕਰਨਾ ਵਾ।
ਪਰੇਸ਼ਾਨ ਵਾਲੀ ਕਿਹੜੀ ਗੱਲ ਸੀ ਇਹ 'ਚ?
ਤੇ ਇਸ ਤਰ੍ਹਾਂ ਚੱਲ ਚੁਲ ਜਾਂਦੇ, ਕੋਈ ਗੱਲ ਨਹੀਂ ਗੀ।
ਤੇ ਕਿੱਦਾਂ ਟੈਕਸੀ ਕੀਤੀ ਸੀ?
ਓਏ ਆਹੋ, ਉੱਥੋਂ ਮੁੰਡਾ ਯਾਰ ਦੋਸਤ ਮੈਂ ਕਰ ਲਿਆ ਫੋਨ, ਆ ਗਿਆ ਲੈ ਕੇ ਇਹਨੂੰ।
ਤੇ ਪਰ ਜਿੱਦਾਂ ਬਾਹਰੋਂ ਆਈਏ ਨਾ, ਫੋਨ ਕਰ ਦਈਦਾ ਹੋਈਦਾ ਵਾ, ਮੂਰਖਾ।
ਉਹ ਚੱਲ ਮੈਂ ਸਰਪ੍ਰਾਈਜ਼ ਹੋ ਜਾਂਦਾ ਵਾ ਇੱਕ ਹਿਸਾਬ ਦਾ।
ਅੱਛਾ।
ਤੇ ਤੁਸੀਂ ਆਉਂਦਿਆਂ ਨੂੰ ਘਰ ਹੀ ਕੋਈ ਨਹੀਂ, ਮੰਮੀ ਸੀ ਘਰ ਤੇ ਭਾਬੀ ਸੀ ਇਕੱਲੇ।
ਠੀਕ ਆ, ਬੰਦਾ 2-3 ਸਾਲ ਆ ਗਿਆ ਹੈ ਨਾ, ਸਰਪ੍ਰਾਈਜ਼ ਤਾਂ ਚਾਹੀਦਾ ਹੀ ਆ।
ਉਹ ਨਹੀਂ ਡੈਡੀ, ਕੋਈ ਨਹੀਂ, ਉਹ ਅਰਮਾਨ ਨਾਲ ਬੈਠੋ, ਕੋਈ ਨਹੀਂ, ਉਹਨੂੰ ਦੱਸੂਗਾ ਹੀ ਅੱਗੇ ਦਾ ਪਲਾਨ, ਉਹਨੂੰ ਪਤਾ ਹੀ ਹੋਊਗਾ।
ਉਹ ਡੈਡੀ, ਮੈਂ ਮਹੀਨੇ ਦੀ ਛੁੱਟੀ ਲੈ ਕੇ ਆਇਆ ਵਾਂ। ਹੁਣ ਮੈਂ ਗਿਆ ਉਹਦੇ ਨਾਲ ਮੈਂ 3-4 ਸਾਲ ਲਾ ਕੇ ਆਊਂ, ਫੇਰ ਹੀ ਮੁੜਨਾ ਵਾ, ਏਦਾਂ ਨਹੀਂ ਮੁੜਦਾ ਮੈਂ।
ਮਤਲਬ ਕਿੱਦਾਂ ਉੱਥੇ ਕੰਮ ਸੈੱਟ ਹੋ ਜਾਊਗਾ ਕਿ ਲਾਂਭੇ ਜਾਣਾ ਪਊਗਾ?
ਉਹ ਨਹੀਂ ਨਹੀਂ, ਉੱਥੇ ਕੰਮ
ਚੰਗਾ ਕੀਤਾ ਪੁੱਤ, ਆ ਗਿਆ ਟਾਈਮ ਨਾਲ ਹੀ, ਹੈਂ। ਹਾਂ, ਉਧਰ ਹੀ ਤੇਰੇ ਬਿਨਾਂ ਹੀ।
ਹੋਰ?
ਹੋਰ ਵਧੀਆ, ਠੀਕ ਵਾ।
ਤੇ ਮੈਂ ਵੇਖਣ ਡਿਆ ਵੀ ਘਰ ਦਾ ਮਾਹੌਲ ਹੀ ਬੜਾ ਖਰਾਬ ਕਰਤਾ ਵਾ, ਸਾਰੇ ਜਾਣੇ ਡੱਡੀ ਹੋ ਗਏ ਆ। ਕੀ ਚੱਕਰ ਪੈ ਗਿਆ ਏਡਾ ਵੱਡਾ ਮੇਰੇ ਮਗਰੋਂ?
ਮਾਹੌਲ ਤੈਨੂੰ ਮਾਹੌਲ ਦਾ ਕਿੰਨੇ ਆਉਂਦੇ ਦੱਸਤਾ?
ਉਹ ਮੈਨੂੰ ਮੰਮੀ ਨੇ ਦੱਸੀਆਂ ਗੱਲਾਂ ਦੋ ਚਾਰ ਅਜੇ, ਤੇ ਮੈਨੂੰ ਤਾਂ ਬੜਾ ਗੁੱਸਾ ਲੱਗਾ ਇਸ ਚੀਜ਼ ਦਾ।
ਅਜੇ ਆਇਆ ਨੂੰ ਤੈਨੂੰ ਚਿਰ ਹੋ ਗਿਆ ਸੀ, ਮੰਮੀ ਆਉਂਦੇ ਆ, ਤੈਨੂੰ ਦੱਸਣ ਡਿਆ ਪਏ ਆ।
ਦੱਸਣਾ ਹੈਗਾ, ਮੰਮੀ ਤੇ ਰੋਂਦੀ ਸੀ ਵਿਚਾਰੀ, ਵੇਖੀ ਨਹੀਂ ਜਾਂਦੀ ਮੇਰੇ ਕੋਲ।
ਅੱਛਾ, ਕੀ ਆਂਦੀ ਮੰਮੀ ਫਿਰ?
ਆ ਗਿਆ ਗ੍ਰਹਿ ਮੰਤਰੀ ਹੈ ਮਾਹੌਲ ਠੀਕ ਕਰਨ ਵਾਸਤੇ ਹੁਣ।
ਮੰਮੀ ਕਹਿੰਦੀ ਮੇਰੇ ਨਾਲ ਧੱਕਾ ਕੀਤਾ ਇਹਨਾਂ ਨੇ, ਕਦੀ ਕੋਹ ਤੇ ਕਦੀ ਕੋਹ।
ਮੇਰੀ ਇੱਕ ਗੱਲ ਸੁਣਾ, ਉਹ ਤੈਨੂੰ ਕਿਤੇ ਮੰਮੀ ਨੇ ਤਾਂ ਨਹੀਂ ਸੱਦ ਲਿਆ ਫੋਨ ਕਰਕੇ?
ਉਹ ਮੈਨੂੰ ਮੰਮੀ ਫੋਨ ਕਰਦੀ ਸੀਗੀ ਵੀ ਮੈਨੂੰ ਮਾਰਦੇ ਲੱਗੇ ਆ ਮਗਰੋਂ।
ਆ ਮੈਨੂੰ ਉਹੀ ਗੱਲ ਲੱਗਦੀ ਡੈਡੀ, ਮੈਨੂੰ ਸ਼ੱਕ ਹੀ ਇਹ ਗੱਲ ਦਾ।
ਇਹ ਜਨਾਨੀ ਨੇ ਨਾ ਸਾਡੇ ਘਰ ਦੀਆਂ ਜੜ੍ਹਾਂ ਪੁੱਟ ਕੇ ਰੱਖਤੀਆਂ ਨੇ।
ਮੈਨੂੰ ਇਹ ਗੱਲ ਦਾ ਸ਼ੱਕ ਹੀਗਾ ਵੀ ਜਿਹੜਾ ਸਰ ਚੁੱਪ ਚਪੀਤਾ ਆ ਗਿਆ ਨਾ, ਇਹ ਤੇ ਮੰਮੀ ਨਾਲ ਗਲਤ ਨਹੀਂ ਹੋ ਗਈ ਇਹਦੀ।
ਫਿਰ ਮੈਨੂੰ ਮਜਬੂਰਨ ਆਉਣਾ ਪਿਆ ਵੀ ਕਿਹੜੀ ਗੱਲ ਹੋ ਗਈ ਆ,
ਅੱਛਾ, ਤੇਰੀ ਮਾਂ ਤੇਰੇ ਨਾਲ ਗੱਲਾਂ ਕਰਦੀ ਸੀ, ਤੂੰ ਵੀ ਮਾਂ ਨੂੰ ਦੱਸਿਆ ਨਾ ਮੈਂ ਆਉਣਾ ਵਾ।
ਐਡੀ ਕਿਹੜੀ ਮਜਬੂਰੀ ਹੋ ਗਈ ਤੇਰੀ, ਤੂੰ ਹੜ ਨਾਲ ਗੱਲ ਕਰ ਲੈਂਦਾ।
ਵੀ ਮੇਰੀ ਲੱਤਾਂ ਤੋੜਤੀਆਂ ਵਾ, ਮੈਨੂੰ ਰੋਟੀ ਪਾਣੀ ਨੀ ਚੰਗਾ ਮਿਲਦਾ, ਆਊਂ ਆ ਜਾਊਂ ਆ, ਮੈਨੂੰ ਚੰਗਾ ਖਵਾਉਂਦੇ ਨੀ ਗੇ।
ਉਹ ਸਨੀ,
ਯਾਰ ਤੂੰ ਮੇਰੇ ਨਾਲ ਤੇ ਗੱਲ ਕਰਦਾ ਇੱਕ ਵਾਰੀ।
ਉਹ ਸਨੀ ਮੇਰੀ ਗੱਲ ਸੁਣ, ਇਹ ਮਾਂ ਬਣੋਂ ਜ਼ਿਆਦਾ ਉਧਰ ਆਣਾ ਪਹਿਲਾਂ, ਇਹ ਤਾਂ ਫੋਨ ਸੁਣਦੀ ਢੇਰ ਹੋਣੀ ਆ, ਉਸ ਵੇਲੇ ਬੈਗ ਬਾਹਰ ਲਿਆਣਾ ਇਹਨੇ।
ਉਹ ਨਹੀਂ ਡੈਡੀ, ਮੰਮੀ ਦਾ ਤੁਹਾਨੂੰ ਪਤਾ ਹੀ ਆ, ਮੰਮੀ ਦਾ ਕਿਹੜਾ ਭੁਲੇਖਾ ਤੁਹਾਨੂੰ
ਚਿਰ ਬਹੁਤ ਹੋ ਗਿਆ ਨਾ ਗਏ ਨੂੰ ਵੀ। ਇਹ ਦਾ ਭੁਲੇਖਾ ਮੈਨੂੰ, ਇਹਦਾ ਮੈਨੂੰ ਕਿਹੜਾ ਭੁਲੇਖਾ ਵਾ, ਜੋ ਇੱਥੇ ਕਰਦਾ ਹੁੰਦਾ ਸੀ।
ਕੀ ਪਤਾ ਕੀ ਕਰਦੇ ਰਹੇ ਜੇ ਮਗਰੋਂ ਹੈ, ਜਿਹੜਾ
ਨਾ।
ਆਹੋ ਮਾਂ ਦੇ ਸੀ
ਮੰਮੀ ਦਾ ਨਾਲ ਉਤਰੇ ਹੋ ਕੇ ਬੈਠੀ ਆ,
ਉਹ ਸੈਰਸ
ਟੰਗੀ ਦੀ ਫਾਂਸੀ ਤੇ ਤੂੰ ਆ ਕੇ ਲਾਈ ਉਤੋਂ, ਵੇਖ ਮੂੰਹ
ਐਡੀ ਕਿਹੜੀ ਗੱਲ ਹੋ ਗਈ ਸੀ?
ਸੈਰਸ ਉਹ ਸੈਰਸ, ਉਹ ਤੈਨੂੰ ਭੁਲੇਖਾ ਮੰਮੀ ਦਾ।
ਕਿੱਦਾਂ ਬਣਾਉਣ ਡਿਆ ਏ।
ਉਹ ਮੈਨੂੰ ਕੋਈ ਭੁਲੇਖਾ ਨੀਗਾ ਵੀਰ, ਭੁਲੇਖਾ ਮੈਨੂੰ ਤੁਹਾਡਾ ਹੈਗਾ ਲੱਥ ਗਿਆ ਵਾ।
ਹਾਂ ਅੱਛਾ, ਉਹ ਨਾ ਤੂੰ ਮੇਰੀ ਗੱਲ ਸੁਣ, ਤੂੰ ਤੇ ਸਿਆਣਾ ਵਾਂ। ਸਗੋਂ ਮੰਮੀ ਨੂੰ ਸਮਝਾ, ਤੂੰ ਮੰਮੀ ਦੀ ਬੋਲੀ ਤੇ ਨਾ ਬੋਲ।
ਉਹ ਸਮਝਾਉਣ ਵਾਲਾ ਟਾਈਮ ਨਹੀਂ ਹੈਗਾ ਵੀਰ ਹੁਣ ਇਹ। ਉਹ ਚੱਲ ਵੀਰ ਮੈਂ ਮੰਨਦਾ ਵਾਂ ਮੰਮੀ ਦਾ ਸੁਭਾਅ ਉਸ ਤਰ੍ਹਾਂ ਦਾ ਵਾ, ਤੇ ਤੁਸੀਂ ਇਹਨੂੰ ਅੱਡ ਕਰ ਦੇਣਾ ਇਹਦਾ ਮਤਲਬ?
ਉਹ ਯਾਰ ਆਪਾਂ ਅੱਡ ਨਹੀਂ ਕੀਤਾ, ਮਜਬੂਰਨ ਹੋਏ ਆ ਉਹ, ਠੀਕ ਆ ਨਾ। ਮਾਹੌਲ ਨਹੀਂ ਠੀਕ ਹੁੰਦਾ ਘਰ ਦਾ ਏਦਾਂ, ਕੋਈ ਨਾ ਕੋਈ ਪਤਾ ਰੋਜ਼ ਰਹਿੰਦਾ ਸੀ।
ਉਹ ਵੀਰ ਮਾਹੌਲ ਪਹਿਲਾਂ ਵੀ ਠੀਕ ਹੀ ਸੀਗਾ, ਟਾਈਮ ਲੰਘਦਾ ਜਾਣ ਡਿਆ ਸੀਗਾ।
ਉਹ ਸੈਰਸ ਤੈਨੂੰ ਕਿਸੇ ਗੱਲ ਦਾ ਭੁਲੇਖਾ ਥੋੜੀ ਆ, ਪਤਾ ਤਾਂ ਤੈਨੂੰ ਹੈਗਾ ਹੀ ਆ। ਤੇ ਹੁਣ ਪਤਾ ਨਹੀਂ ਮੰਮੀ ਨੇ ਤੈਨੂੰ ਕਿਹੜੇ ਪੰਪ ਮਾਰਤੇ ਆਉਂਦੇ ਆ।
ਪੰਪ ਨਹੀਂ ਮੈਨੂੰ ਮਾਰੇ ਵੀਰ, ਮੰਮੀ ਮੈਨੂੰ ਨਾਲ ਨਾਲ ਦੱਸਦੀ ਰਹੀ ਵੀ ਕੀ ਕੀ ਹੁੰਦਾ ਰਿਹਾ ਸਾਡੇ ਘਰ ਵਿੱਚ,
ਹਾਂ ਫਿਰ ਮੇਰੇ ਹਿਸਾਬ ਨਾਲ ਮੰਮੀ ਦਾ ਤੈਨੂੰ ਇੱਥੇ ਸੱਦਾਂ 'ਚ ਹੱਥ ਹੀ ਮੰਮੀ ਦਾ ਵਾ ਸਾਰਾ।
ਤੇ ਫਿਰ ਮੈਨੂੰ ਆਉਣਾ ਪੈਣਾ ਸੀਗਾ।
ਹਾਂ ਹਾਂ, ਮਾਂ ਪੁੱਤ ਬਹੁਤੇ ਸਿਆਣੇ ਤੁਸੀਂ ਦੋਵੇਂ ਜਾਣੇ, ਕੋਈ ਨਹੀਂ ਹੁਣ ਤੂੰ ਆ ਗਿਆ ਵਾ, ਸਭ ਕੁਝ ਸਹੀ ਹੋ ਜਾਣਾ, ਵੇਖੀ। ਹਾਂ
ਉਹ ਮੂਰਖਾ ਇੱਕ ਵਾਰੀ ਫੋਨ ਤੇ ਗੱਲ ਤੇ ਕਰ ਲੈਂਦਾ ਮੇਰੇ ਨਾਲ, ਨਹੀਂ ਤੇ ਡੈਡ ਨਾਲ ਕਰ ਲੈਂਦਾ, ਤੈਨੂੰ ਦੱਸ ਦਿੰਦੇ ਸਾਰਾ ਕੁਝ।
ਉਹ ਮੇਰੇ ਨਾਲ ਕਾਹਤੋਂ ਗੱਲ ਕਰਨੀ ਆ?
ਜੇ ਤੇਰਾ
ਮੈਂ ਕੀ ਕਰਨੀ ਆ, ਇਹਨੂੰ ਗੱਲ ਸਲਾਹ ਦੇਣੀ ਆ ਕਿ ਪੁੱਤ ਉੱਥੇ ਕਮਾਈ ਕਰੀ। ਉਹ ਜਿੰਨੇ ਇੱਥੇ ਵੇਲੀਆਂ ਖਾਧੀਆਂ ਵਾ, ਉਹ ਬਾਹਰ ਜਾ ਕੇ ਕੰਮ ਕਰ ਸਕਦਾ ਭਲਾ?
ਉਹ ਨਹੀਂ ਡੈਡੀ ਕੰਮ ਤੇ ਕਰੂਗਾ, ਕੰਮ ਕਰਨ ਨੂੰ ਕੀ ਹੈ ਇਹਨੂੰ, ਬਾਕੀ ਇਹ ਕਿ ਇਹਦਾ ਕੰਮ ਮਹਾ
ਕੰਮ ਕਰਨਾ
ਉਹ ਡੈਡੀ ਕੀਤਾ ਮੈਂ 10 ਦਿਨ ਕੰਮ, ਤੁਹਾਡੇ ਕੋਲ ਕਿਹੜੇ ਪੈਸੇ ਮੰਗੇ ਉੱਥੇ?
ਸੈੱਟ ਹੋਣ ਲੱਗਾ ਸੀ।
ਮੈਂ ਮੰਗਿਆ ਕੋਈ ਪੈਸਾ ਤੁਹਾਡੇ ਕੋਲ ਮਗਰੋਂ? ਦੱਸੋ ਮੈਨੂੰ ਪਹਿਲਾਂ।
ਉਹ ਤੈਨੂੰ 2 ਲੱਖ ਰੁਪਇਆ ਦੇ ਕੇ ਤੋਰਿਆ ਸੀ, ਨਾਲ ਡਾਲਰ ਸੀ, ਪੈਸਾ ਨਹੀਂ ਮੰਗਿਆ ਤੂੰ।
ਤੇ 2 ਲੱਖ ਉੱਥੇ ਕੀ ਆਂਦਾ ਵਾ, ਉਹ ਤੇ 10 ਦਿਨਾਂ 'ਚ ਮੁੱਕ ਜਾਂਦੇ ਮੁਕਾਉਣ ਵਾਲੇ ਤੇ।
ਆਹ ਤੇਰੇ ਵਾਸਤੇ ਤਾਂ ਪੰਜ ਵੀ ਥੋੜਾ ਵਾ।
ਆਹ
ਉਹ ਸੈਰਸ ਉਹ ਜਿੱਦਣ 2 ਲੱਖ ਕਮਾਵਾਂਗੇ ਨਾ, ਪਤਾ ਵੀਰੇ ਉਦੋਂ ਲੱਗਦਾ ਵਾ।
ਉਹ ਵੀਰ ਹਾਂ ਗੱਲਾਂ ਨਹੀਂ ਮੈਨੂੰ ਪਤਾ, ਪਰ ਤੁਸੀਂ ਨਾ ਕੰਮ ਗਲਤ ਕੀਤਾ ਵਾ ਜਿਹੜਾ ਵੀ ਕੀਤਾ ਵਾ, ਠੀਕ ਹੈ ਨਾ?
ਹਾਂ
ਏਦਾਂ ਚਾਹੀਦੀ ਨਹੀਂ ਕਰਨੀ।
ਚੱਲ ਜੇ ਆਪਾਂ ਗਲਤ ਕਰਤਾ ਤਾਂ ਤੂੰ ਸਹੀ ਕਰ ਲਾ।
ਮੈਂ ਸਹੀ ਕਿੱਦਾਂ ਕਰ ਲਾਂ ਹੁਣ?
ਹਾਂ ਅਜੇ ਕੀ ਹੋ ਗਿਆ, ਕਰ ਲਾ, ਵੇਖ ਲਾ।
ਆਹੋ
ਜੇ ਸਾਡੇ ਕੋਲ ਗਲਤ ਹੋ ਗਿਆ ਵਾ, ਤੂੰ ਮੰਮੀ ਨਾਲ ਗੱਲ ਕਰ ਲਾ ਤੇ ਸਹੀ ਕਰ ਲੈਨੇ ਆ।
ਕੋਈ ਨਹੀਂ, ਕਰ ਲੂੰ ਮਸਲਾ ਆਪੇ, ਤੁਹਾਨੂੰ ਦੱਸੋ ਫਿਰ ਕੀ ਕਰਨਾ ਵਾ।
ਇਹ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ ਰੁੱਖੀਆਂ ਰੁੱਖੀਆਂ ਜੀਆਂ?
ਉਹ ਬੜਾ ਸਿਆਣਾ ਹੋ ਗਿਆ ਇਹ ਨਹੀਂ ਹੈ, ਉਹ ਇਹ ਸਾਡੇ ਤੋਂ ਵੱਧ ਸਿਆਣਾ ਹੋ ਗਿਆ ਜਾਪਦਾ। ਬੜਾ ਕੁਛ ਸਹੀ ਕਰ ਦੇਣਾ ਇਹਨੇ, ਬੜਾ ਕੁਛ ਸਹੀ ਕਰ ਦੇਣਾ ਵਾ।
ਪਰ ਡੈਡੀ ਆ ਮੰਮੀ ਦੀ ਗੱਲ ਨਹੀਂ ਮੈਨੂੰ ਚੰਗੀ ਲੱਗੀ।
ਉਹ ਮੈਂ ਗੱਲ ਸੁਣੀ ਸਿਆਣਿਆਂ ਦੀ, ਜਿਹੋ ਜਿਹਾ ਦੁੱਧ ਉਹੋ ਜਿਹੀ ਬੁੱਧ।
ਮੇਰੀ ਇੱਕ ਗੱਲ ਸੁਣ ਲਓ ਹੁਣ।
ਇਹ ਗਿਆ ਆਪਣੀ ਮਾਂ ਦੇ ਉੱਤੇ ਜਰਾ।
ਹੁਣ ਮੰਮੀ ਨੂੰ ਨਾ ਗੱਲ ਕਰਿਓ ਕੋਈ, ਠੀਕ ਆ? ਜਾ ਕੇ ਆਪੇ ਹੀ ਕਰਕੇ ਸਲਾਹ ਦੱਸ ਦਾਂਗੇ ਕੀ ਕਰਨਾ ਵਾ।
ਉਹ ਮੰਮੀ ਤੇਰੇ ਨੂੰ ਗੱਲ ਕਰਕੇ ਕਿਸੇ ਨੇ ਮਰਨਾ ਵਾ? ਉਹ ਸਾਡੇ ਤੇ ਗੱਲ 'ਚ ਰੋਜ਼ ਗੁੱਠਾ ਦਿੰਦੀ ਆ ਉਹ। ਸਾਰਾ ਟੱਬਰ ਉਹਨਾਂ ਥਾਂ ਥਾਂ ਕੰਮ ਦਾ ਪਤਾ।
ਡੈਡੀ, ਗੂਠਾ ਤੁਸੀਂ ਦਿੱਤਾ ਸੀਗਾ, ਮੰਮੀ ਨੇ ਦਿੱਤਾ, ਠੀਕ ਆ ਨਾ? ਆ ਮੇਰੇ ਜਾਣ ਦੀ ਦੇਰ ਹੋਈ ਆ, ਤੁਸੀਂ ਤੇ ਮਾਰ ਦੇਣਾ ਸੀਗਾ ਮਾਂ ਮੇਰੀ ਨੂੰ ਜੇ ਮੈਂ ਨਾ ਆਉਂਦਾ ਤੇ।
ਉਹ ਸੈਰਸ, ਉਹ ਸੈਰਸ, ਉਹ ਨਜਾਇਜ਼ ਗੱਲਾਂ ਨਾ ਕਰ।
ਹਾਂ, ਚੰਗਾ ਕੀਤਾ ਆ ਗਿਆ ਤੂੰ।
ਹਾਂ, ਨਜਾਇਜ਼ ਗੱਲਾਂ ਨਾ ਕਰ, ਜਿਹੜੀ ਬਣਦੀ
ਭੱਜ ਵੀ ਹੁਣ।
ਵੀਰ, ਮੈਂ ਨਜਾਇਜ਼ ਗੱਲਾਂ ਨਹੀਂ ਕਰਨ ਡਿਆ, ਮੈਂ ਬਿਲਕੁਲ ਬਿਲਕੁਲ ਮੈਂ ਜਾਇਜ਼ ਗੱਲਾਂ ਕਰਨ ਡਿਆ।
ਨਾ ਉਹ ਗੱਲਾਂ ਕਰ। ਕੀ ਮਾਰ ਦੇਣਾ ਤੇਰੀ ਮਾਂ ਨੂੰ? ਤੇਰੀ ਮਾਂ ਬਹੁਤੀ ਆ, ਮੇਰੀ ਮਾਂ ਨੀ ਗੀ।
ਤੁਸੀਂ ਤੇ ਮਾਂ ਸਮਝਿਆ ਨਹੀਂ ਕਿਤੇ।
ਅੱਛਾ, ਪੁੱਛਾਂ ਮਾਂ ਨੂੰ ਫਿਰ ਅੱਡ ਕੌਣ ਹੋਇਆ ਸੀਗਾ, ਜੇ ਨਹੀਂ ਸਮਝਿਆ ਤੇ।
ਕੋਈ ਨਹੀਂ, ਹੋਣਗੀਆਂ ਗੱਲਾਂ ਸਾਰੀਆਂ ਬਹਿ ਕੇ ਉੱਥੇ, ਕੋਈ ਗੱਲ ਲੱਗ ਜੂ ਪਤਾ।
ਅੱਛਾ ਚੱਲ ਕੋਈ ਨਾ, ਬਹਾਲ ਲਾ ਫਿਰ ਵੇਖ ਲੈਨੇ ਆ। ਨਾਲੇ ਮੰਮੀ ਕੀ ਕਹਿੰਦੀ ਆ, ਨਾਲੇ ਮੰਮੀ ਨਾਲ ਆਪਾਂ ਪੁੱਛਦੇ ਆ ਨਾ ਤੇ ਜੇ ਮੁੰਡਾ ਸੈੱਟ ਹੋਣ ਨਹੀਂ ਲੱਗਾ ਤੂੰ ਕਿਉਂ ਸੱਦਿਆ ਉਹਨੂੰ ਇੱਥੇ? ਤੈਨੂੰ ਮੰਮੀ ਨੇ ਭਰਿਆ ਵੀ ਆ ਕਿ ਕੋਈ ਚਾਹ ਪਾਣੀ ਪਿਆਲੀ, ਰੋਟੀ ਪਾਣੀ ਪੁੱਛਿਆ ਵਾ ਕਿਸੇ ਨੇ?
ਉਹ ਪੀ ਲਈ ਮੈਂ ਚਾਹ, ਲਿਆਤੀ ਮੰਮੀ ਨੇ ਚਾਹ ਮੈਨੂੰ।
ਅੱਛਾ
ਹਾਂ, ਰੋਟੀ ਆਵੇ ਮੰਮੀ ਖਵਾ ਦੂਗੀ।
ਚੱਲ ਠੀਕ ਆ, ਕੋਈ ਗੱਲ ਨਹੀਂ, ਜੇ ਮੰਮੀ ਦੀ ਖਾਣੀ ਆ ਤੇ ਕੋਈ ਨਹੀਂ, ਮੰਮੀ ਦੀ ਖਾ ਲਾ, ਕੋਈ ਚੱਕਰ ਨਹੀਂ ਆ।
ਹਾਂ, ਤੇ ਮੰਮੀ ਕੋ ਖਾਣਾ ਕਿ ਮੰਮੀ ਕੋ ਖਾਂਦੇ ਰਹੇ ਆ, ਤੁਸੀਂ ਕਿੱਥੋਂ ਖਾ ਕੇ ਵੱਡੇ ਹੋਏ ਜਿੱਦੇ।
ਉਹ ਸੈਰਸ, ਉਹ ਤੂੰ ਨਿੱਕਾ ਵਾ, ਤੈਨੂੰ ਪਤਾ ਨਹੀਂ ਕੋਈ ਗੱਲ ਦਾ, ਸਾਹਮਣੇ ਹੋਏਗਾ ਤੈਨੂੰ ਫਿਰ ਪਤਾ ਲੱਗਣਾ ਵਾ।
ਉਹ ਮੈਨੂੰ ਵੀ ਸਾਰੀ ਖਬਰਾਂ ਜਾਂਦੀਆਂ ਰਹੀਆਂ ਨਾਲ ਨਾਲ ਹੀ, ਮੈਨੂੰ ਸਭ ਕੁਝ ਪਤਾ ਵਾ।
ਉਹ ਤਾਂ ਮੈਨੂੰ ਪਤਾ ਹੀ ਆ ਮਾਂ ਮੇਰੀ ਦਾ, ਉਹਨੇ ਕੋਈ ਗੱਲ ਨਹੀਂ ਛੱਡੀ ਹੋਣੀ। ਚੱਲ ਕੋਈ ਗੱਲ ਨਹੀਂ, ਆ ਗਿਆ ਵਾ, ਆਪਣੇ ਅੱਖੀ ਵੇਖ ਲਏਗਾ ਸਾਰਾ ਕੁਝ, ਕੋਈ ਚੱਕਰ ਨਹੀਂ ਆ। ਕਰ ਤੂੰ ਆਰਾਮ, ਮਿਲਦੇ ਆ ਤੈਨੂੰ ਫਿਰ।
ਚੱਲ ਸਨੀ, ਕਾਹਤੋਂ ਦਿਮਾਗ ਖਰਾਬ ਕਰਦਾ ਵਾਂ ਹੈ?
ਆ ਜਾਓ ਡੈਡੀ, ਉਹਨੂੰ ਆਰਾਮ ਕਰਨ ਦੋ ਘੜੀ।
ਆ
ਹਾਂ। ਕੋਈ ਗੱਲ ਨਹੀਂ, ਤੁਹਾਡੇ ਨਾਲ ਤੇ ਮੈਂ ਗੱਲ ਕਰਦਾ ਚੰਗੀ ਤਰ੍ਹਾਂ ਹੀ, ਜਿਹੜਾ ਤੁਸੀਂ ਮਾਂ ਨੂੰ ਅੱਡ ਕਰਕੇ ਬੈਠੇ ਜੇ। ਤੇ ਮੈਨੂੰ ਬਾਪੂ ਦੀ ਨਹੀਂ ਸਮਝ ਆਉਂਦੀ ਕਿੱਡਾ ਔਖਾ ਹੋਇਆ ਮੇਰੇ ਆਉਣ ਤੇ। ਹੈਂ, ਦੱਸ ਘਰ ਨਹੀਂ ਆਉਣਾ ਆਪਣੇ, ਆ ਗਿਆ ਉਹਨੇ ਕੀ ਉਹ ਗੋਲੀ ਮਾਰ ਦੇਣੀ ਮੈਨੂੰ ਹੁਣ। ਕੋਈ ਗੱਲ ਨਹੀਂ, ਹੋ ਲੈਣ ਦਿਓ ਇਕੱਠੇ, ਫਿਰ ਦੱਸੂ ਤੁਹਾਨੂੰ ਮੈਂ ਕਿੱਦਾਂ ਕੀ ਕਰਨਾ ਵਾ। ਹੁਣ ਤੇ ਚੁੱਪ ਚਪੀਤਾ ਮੈਂ ਟਾਈਮ ਕੱਢ ਗਿਆ ਵਾਂ, ਜੀ ਦੇ ਕੰਡ ਹੱਥੀ ਪੈਰਾਂ ਦੋਵਾਂ ਦੇ ਕਰਦੇ ਕੀ ਫਿਰਦੇ ਆ।
ਬਰਕਤ, ਉਹ ਪੁੱਤ ਕੀ ਹੋਇਆ ਤੈਨੂੰ? ਤੂੰ ਬਾਹਰ ਬੈਠਾ ਹੈਂ?
ਨੀਂਦ ਆ ਗਈ ਹੋਣੀ ਆ।
ਕੀ ਗੱਲ ਹੋਈ ਸੀ?
ਦਾਦੀ ਮੰਮਾ ਨੇ ਨਾ ਮੈਨੂੰ ਆਪਣੇ ਕਮਰੇ ਤੋਂ ਨਾ ਬਾਹਰ ਕੱਢਿਆ ਏ।
ਦਾਦੀ ਮੰਮਾ ਨੇ? ਤੂੰ ਸੋਇਆ ਸੀ
ਕੀ ਹੋ ਗਿਆ?
ਹਾਂ,
ਤੇ ਬਾਹਰ ਕੱਢਤਾ?
ਆ ਲਓ ਡੈਡੀ ਜੀ ਚਾਹ।
ਲਿਆ।
ਚੱਲ ਪੁੱਤ ਕੋਈ ਗੱਲ ਨਹੀਂ, ਤੂੰ ਆਪਣੇ ਰੂਮ 'ਚ ਚੱਲ ਜਾਣਾ ਸੀ।
ਆ ਲਓ ਕੁਛ।
ਮੈਂ ਉੱਥੇ ਹੀ ਸੌਣਾ।
ਕੋਈ ਨਹੀਂ, ਬਹਿ ਜਾ। ਹੈਂ
ਡੈਡੀ ਜੀ, ਤੁਸੀਂ ਆਹ ਕੱਪ ਲੈ ਲਓ।
ਕੋਈ ਨਹੀਂ ਪੁੱਤ।
ਆ ਬਰਕਤ ਨੂੰ ਮੈਂ ਕਿਹਾ ਠੰਡੀ ਦੇ ਦਿੰਦੀ ਆ, ਠੰਡੀ ਚਾਹ ਜੇ।
ਅੱਛਾ ਅੱਛਾ, ਠੀਕ ਠੀਕ।
ਪੁੱਤ ਮੇਰੀ ਗੱਲ ਸੁਣ, ਤੂੰ ਆਪਣੇ ਰੂਮ 'ਚ ਸੋਇਆ ਕਰ, ਠੀਕ ਆ? ਹਾਂ ਮੇਰਾ ਸੋਹਣਾ ਪੁੱਤ। ਹਾਂ
ਮੈਨੂੰ ਹੀ ਪੁੱਛ ਕੇ ਗਈ ਸੀ ਤੇ ਮੈਂ ਕਿਹਾ ਕਹਿੰਦੀ ਮੈਂ ਦਾਦੀ ਦੇ ਕਮਰੇ 'ਚ ਸੋਣਾ, ਤੇ ਮੈਂ ਕਿਹਾ ਚੱਲ ਜਾ ਸੋ ਜਾ।
ਅੱਛਾ, ਉਹ ਨਹੀਂ, ਤੂੰ ਇਹਨੂੰ ਆਪਣੇ ਕਮਰੇ 'ਚ ਸਵਾਲ ਦਿਆ ਕਰ, ਤੈਨੂੰ ਦਾਦੀ ਦਾ ਪਤਾ ਹੈ ਹੀ ਆ।
ਉਹ ਸਨੀ, ਇਹ ਨਿਆਣੀ ਆ, ਨਿੱਕਿਆਂ ਦੇ ਹੱਥ ਬਣੀ ਆ, ਇਹਨੂੰ ਹੁਣ ਕੀ ਪਤਾ ਵਾ
ਮੈਨੂੰ ਕੀ ਪਤਾ।
ਉਹ ਚਲੋ ਡੈਡੀ ਕੀ ਕਰ ਸਕਦੇ ਆ ਹੁਣ।
ਕਿਸੇ ਦੇ ਦਿਮਾਗ 'ਚ ਕੀ ਚੱਲਦਾ ਈ।
ਉਹ ਡੈਡੀ ਮੇਰੇ ਤੇ ਹੋਰ ਦਿਮਾਗ 'ਚ ਹੋਰ ਟੈਨਸ਼ਨ ਪਈ ਜਾਂਦੀ ਆ।
ਉਹ ਜਿਹੜੀ ਤੇਰੇ ਦਿਮਾਗ ਵਿੱਚ ਆਈ ਨਾ, ਉਹ ਮੇਰੇ 'ਚ ਵੀ ਆਉਣ ਡਈ ਆ।
ਓਏ ਉਹ ਯਾਰ ਹੋਣਾ ਕੀ ਆ, ਉਹ ਮੰਮੀ ਨੇ ਸੈਰਸ ਨੂੰ ਪਤਾ ਨਹੀਂ ਕੀ ਪੱਟੀ ਪੜਾਤੀ ਉਹ।
ਕੀ ਹੋ ਗਿਆ ਹੁਣ? ਮੇਰੇ ਸਾਹਮਣੇ ਹੀ ਮੰਮੀ ਸੈਰਸ ਨੂੰ ਕਹੀ ਜਾਂਦੇ ਸੀ ਤੇ।
ਕਹੀ ਤੇ ਜਾਂਦੇ ਆ, ਪਰ ਉਹ ਕਿਤੇ ਮੈਨੂੰ ਡੈਡੀ ਡਰ ਵਾ ਕਿ ਸੈਰਸ ਮੇਰਾ ਸ਼ਰੀਕ ਨਾ ਬਣਾ ਦੇ ਮਾਤਾ।
ਉਲਟੀ ਨਾ ਹੋ ਜੇ।
ਉਹ ਇਹ ਤੇ
ਤੇ ਤੁਸੀਂ ਸੈਰਸ ਨਾਲ ਗੱਲ ਕਰ ਲਓ ਸਾਰੀ ਬਹਿ ਕੇ।
ਉਹ ਸਾਡੇ ਦੋਵਾਂ ਯਾਰ ਗੱਲ ਦੇ ਵਤਰੋਂ ਕੰਮ ਲੰਘ ਗਿਆ ਵਾ।
ਉਹ ਨਹੀਂ ਪੁੱਤ,
ਮੰਮੀ ਪਹਿਲੇ ਦਿਨ ਤੋਂ ਜਦੋਂ ਦਾ ਸੈਰਸ ਬਾਹਰ ਗਿਆ ਵਾ ਨਾ, ਉਦੋਂ ਦੇ ਉਹਦੇ ਕੰਨ ਭਰੀ ਜਾਂਦੇ ਆ।
ਮੈਨੂੰ ਲੱਗਦਾ ਵੀ ਉਹਨੇ ਤਾਂ ਹੀ ਦੱਸਿਆ ਨਹੀਂ ਜੇ ਡੈਡੀ ਜੀ ਜਦੋਂ ਉਹ ਆਇਆ ਬਾਹਰੋਂ।
ਪੁੱਤ ਤੂੰ ਬੜੀ ਆ ਭੋਲੀ, ਤੇਰੀ ਮਾਂ ਨੂੰ ਮੈਂ ਨਾ ਤੁਹਾਡੇ ਤੋਂ ਪਹਿਲਾਂ ਤੋਂ ਜਾਣਦਾ ਵਾਂ।
ਮੈਨੂੰ ਲੱਗਦਾ ਵੀ ਸੈਰਸ ਨੂੰ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ, ਤਾਂ ਹੀ ਸੈਰਸ ਨੇ ਤੁਹਾਨੂੰ ਦੱਸਿਆ ਨਹੀਂ ਆਉਣ ਲੱਗੇ।
ਉਹ ਇਹ ਸਾਰਾ ਮੰਮੀ ਦਾ ਹੀ ਹੈ ਚਾਲ ਸਾਰੀ।
ਇਹੋ ਹੀ ਗੱਲ ਹੋਈ ਆ ਨਾ।
ਤੇ
ਪਰ ਮੇਰੀ ਗੱਲ ਸੁਣ ਸਨੀ, ਚਾਲ ਤੇਰੀ ਮੰਮੀ ਦੀ ਆ, ਪਰ ਨਾ ਪੈਰਾਂ ਤੇ ਕੁਹਾੜਾ ਕਿਹਦੇ ਮਾਰਿਆ? ਆਪਣੇ ਪੁੱਤ ਦੇ ਮਾਰਿਆ ਨਾ, ਉਹਦਾ ਫਿਊਚਰ ਖਰਾਬ ਕਰਤਾ ਇਹਨੇ।
ਮਾਰਿਆ ਚੰਗਾ ਭਲਾ ਗਿਆ ਸੀਗਾ ਖਰਾਬ, ਹੁਣ ਕੀ ਉਹਦਾ ਕੀ ਬਣਨਾ ਵਾ ਗਾੜੀ। ਮੈਂ ਤਾਂ ਇਹ ਡਰ ਆ ਡੈਡੀ ਕਿ ਸਾਡੇ ਦੋਵਾਂ ਭਰਾਵਾਂ 'ਚ ਪਿਆਰ ਕਿੰਨਾ ਸੀ ਹਨਾ, ਤੇ ਸਾਰਾ ਖਤਮ ਕਰ ਦੇਣਾ ਇਹਨਾਂ।
ਨਾਲੇ ਚਲੋ ਉਹ ਪੈਸੇ ਲਾ ਕੇ ਬਾਹਰ ਗਿਆ ਸੀ ਤੇ ਟਿਕ ਜਾਂਦਾ ਤੇ ਵਧੀਆ ਸੀ।
ਇਹ ਨਾ ਜਿਹੜਾ ਕੰਮ ਹੋਇਆ ਵਾ ਬੜਾ ਹੀ ਗਲਤ ਹੋਇਆ ਵਾ। ਮੈਨੂੰ ਲੱਗਦਾ ਵਾ ਤੇਰੀ ਮਾਂ ਨੇ ਨਾ ਸੈਰਸ ਨੂੰ ਹੋਰ ਖਰਾਬ ਕਰ ਦੇਣਾ ਈ। ਚੰਗਾ ਭਲਾ ਘਰੋਂ ਨਿਕਲਿਆ ਸੀ ਢਾਲੀਆਂ 'ਚ।
ਡੈਡੀ ਉਹ ਨਾ ਬਾਅਦ ਚੋਂ ਕਿਤੇ ਗਲਤ ਸੰਗਤ 'ਚ ਨਾ ਪੈ ਜੇ ਕਿਤੇ।
ਪੁੱਤ ਤੂੰ ਚੱਲ ਅੰਦਰ, ਜਾ ਅੰਦਰ ਪੱਖਾ ਲਾ ਕੇ ਬੋ।
ਹਾਂ
ਚਲੋ।
ਹਨੀ, ਅੱਗੇ ਤੇਰੀ ਸਾਰੀ ਗੱਲ ਮੰਨਦਾ ਹੁੰਦਾ ਸੀ ਹਨਾ, ਤੇਰੇ ਨਾਲ ਸਾਰੀ ਗੱਲ ਕਰਦਾ ਸੀ। ਹੁਣ ਜੇ ਮਾਂ ਦੇ ਹੱਥਾਂ ਤੇ ਚੜ ਗਿਆ ਨਾ, ਇਹਨੇ ਰੱਖਣੇ ਲੁਕਾ, ਕਿਸੇ ਗਲਤ ਬੰਦੇ ਦੇ ਹੱਥ ਚੜ ਗਿਆ ਨਾ ਤੇ ਆਪਣੀ ਜ਼ਿੰਦਗੀ ਖਰਾਬ ਕਰ ਦੇਣੀ ਨੇ।
ਤੇ ਡੈਡੀ ਹੁਣ ਫਿਰ ਕੀ ਅੱਗੇ ਕਦਮਾਂ ਨੂੰ ਕੀ ਚੁੱਕਣਾ ਚਾਹੀਦਾ? ਤੁਸੀਂ ਕੋਈ ਸਲਾਹ ਦਿਓ ਸਾਨੂੰ।
ਯਾਰ ਇਹ ਤਾਂ ਸੋਚਣਾ ਪੈਣਾ ਹੁਣ, ਇੱਕਦਮ ਅਸੀਂ ਕੀ ਕਹਿ ਸਕਦੇ ਆ। ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਇਹ ਮਾਂ ਪੁੱਤ ਕੀ ਕਰਦੇ ਆ।
ਕਰਨਾ ਕੁਰਨਾ ਕੀ ਆ, ਮੰਮੀ ਤੇ ਪਹਿਲੇ ਦਿਨ ਤੋਂ ਇਹਨੂੰ ਗੰਢਣ ਡੇ ਆ ਜਦੋਂ ਦਾ ਬਾਹਰ ਚਲ ਗਿਆ।
ਕੰਨ ਲਿਆ ਨਾ, ਜੇ ਪੁੱਤ ਇਹਨੇ ਕੁਝ ਉਨੀ ਇੱਕੀ ਕੀਤੀ ਨਾ ਤੇ ਮੈਂ ਇਹਨੂੰ ਬੇਦਖਲ ਕਰ ਦੇਣਾ ਮੁੰਡੇ ਨੂੰ।
ਹਾਂ। ਉਹ ਨਾ ਨਾ ਡੈਡੀ, ਆਹ ਕੰਮ ਨਾ ਕਰਿਓ। ਇਹ ਤੇ ਚਲੋ ਬੱਚਾ ਵਜੇ ਇਹਨੂੰ ਸਮਝ ਨਹੀਂ ਹੈਗੀ ਇੰਨੀ, ਤੁਸੀਂ ਆਹ ਕਦਮ ਨਾ ਚੁੱਕਿਓ। ਚਲੋ ਕੋਈ ਨਹੀਂ, ਬਾਕੀ ਵੇਖਦੇ ਆ ਅੱਗੇ ਬਣਦਾ ਕੀ ਆ, ਕੋਈ ਚੱਕਰ ਨਹੀਂ ਆ।
ਆਹ ਤੇ ਸੋਚ ਪੈ ਗਈ ਯਾਰ।
ਉਹ ਡੈਡੀ ਯਾਰ ਚਾਹ ਤੇ ਪੀਣ ਨੂੰ ਜੀ ਨਹੀਂ ਕਰਨ ਡਿਆ, ਸਾਰਾ ਦਿਲ ਹੀ ਟੁੱਟ ਗਿਆ ਵਾ।
ਗੁਸ਼ਨ ਫੜੋ ਚਾਹ ਤੁਸੀਂ ਵੀ, ਠੰਡੀ ਹੋ ਜਾਣੀ ਹੈ।
ਉਹ ਪੀਲਾ ਪੁੱਤ ਚਾਹ।
ਚੱਲ ਕੋਈ ਨਹੀਂ, ਕੁਛ ਨਹੀਂ ਹੁੰਦਾ।
ਜਦੋਂ ਤੂੰ ਦੱਸਿਆ ਸੀ ਨਾ ਸੈਰਸ ਆਇਆ ਵਾ, ਚਾਅ ਤੇ ਬੜਾ ਆਇਆ ਸੀ ਦਿਲ ਨੂੰ, ਤੇ ਪਰ ਜਦੋਂ ਉਹਦੇ ਕੋਲ ਗਏ ਆ ਨਾ, ਉਹਦੇ ਬੋਲਣ ਦਾ ਤਰੀਕਾ ਤੂੰ ਸੁਣਦੀ, ਤੂੰ ਆਪ ਕਹਿਣਾ ਸੀ ਇਹ ਕੀ ਕਰੀ ਜਾਂਦਾ ਵਾ। ਉਹ ਤੇ ਗਲ ਪੈਣ ਤੱਕ ਜਾਣ ਡਿਆ ਸੀ ਮੇਰੇ।
ਨਹੀਂ, ਮੈਂ ਤਾਂ ਜਦੋਂ ਬੁਲਾਇਆ ਉਦੋਂ ਤੇ ਬੜਾ ਵਧੀਆ ਬੋਲਿਆ ਵਾ ਤੇ ਮੈਨੂੰ ਕਹਿੰਦਾ ਭਾਬੀ ਜਾਓ ਚਾਹ ਬਣਾ ਕੇ ਲਿਆਓ ਤੁਸੀਂ। ਬਾਅਦ ਚੋਂ ਪਤਾ ਨਹੀਂ ਲੱਗਾ ਮੰਮੀ ਨੇ ਉਹਨੂੰ ਕੀ ਕਹਿ ਦਿੱਤਾ।
ਪਤਾ ਨਹੀਂ ਉਹ ਯਾਰ, ਪਰ ਉਹ ਮੇਰੇ ਨਾਲ ਤੇ ਡੈਡੀ ਨਾਲ ਇੱਕ ਮਾਸਾ ਜਿੰਨਾ ਚੰਗਾ ਨਹੀਂ ਬੋਲਿਆ।
ਮੈਨੂੰ ਤੇ ਚਾਹ ਵੀ ਨਹੀਂ ਦੇਣ ਦਿੱਤੀ ਮੰਮੀ ਨੇ।
ਉਹ ਜਿਹੜਾ ਪੰਪ ਵਾ ਨਾ, ਵੱਡੇ ਵੱਡੇ ਟਾਇਰ ਪਾੜ ਦਿੰਦਾ। ਬੰਦਾ ਕੀ ਚੀਜ਼ ਵਾ? ਤੇਰੀ ਮਾਂ ਨੇ ਪੰਪ ਦਿੱਤਾ ਚੰਗਾ ਉਹਨੂੰ।
ਉਹ ਇਹ ਤੇ ਚਲੋ ਕੋਈ ਨਹੀਂ, ਹੁਣ ਉਹ ਆ ਜਾਣਾ, ਆਪਣੇ ਅੱਖਾਂ ਨਾਲ ਵੇਖੂਗਾ ਤੇ ਸਭ ਕੁਝ ਠੀਕ ਹੋ ਜਾਊਗਾ।
ਮੈਂ ਤਾਂ ਪਰਮਾਤਮਾ ਕੋਲ ਇਹੋ ਅਰਦਾਸ ਕਰਦਾ ਸੱਚੇ ਪਾਤਸ਼ਾਹ ਕਿ ਸਾਡਾ ਜਿਹੜਾ ਘਰ ਵਾ ਨਾ, ਇਹਨੂੰ ਬਣਿਆ ਰਹਿਣ ਦੇ, ਕਿਤੇ ਤੋੜ ਨਾ ਦੇਈ।
ਚਲੋ।
ਇਹੋ ਜਿਹਾ ਬੰਦਾ ਨਾ ਕਿਸੇ ਦੇ ਘਰ 'ਚ ਨਹੀਂ ਹੋਣਾ ਚਾਹੀਦਾ, ਜਿੱਦਾਂ ਦੀ ਤੇਰੀ ਮਾਂ ਵਾ।
ਚਲ ਕੋਈ ਨਹੀਂ, ਤੁਸੀਂ ਪੀਓ ਚਾਹ ਡੈਡੀ, ਕੁਛ ਨਹੀਂ ਹੁੰਦਾ।
ਚੰਗੀ ਭਲੀ ਹੁੰਦੀ ਸੀ।
ਚਲੋ ਕੋਈ ਨਹੀਂ,
ਆ ਜਦੋਂ ਦਾ ਤੇਰਾ ਵਿਆਹ ਕੀਤਾ ਨਾ, ਪਤਾ ਨਹੀਂ ਇਹਨੂੰ ਕੀ ਬਿਮਾਰੀ ਪੈ ਗਈ ਆ, ਕਿੱਦਾਂ ਦੀ ਹੋ ਗਈ ਏ, ਭੂਤਨੀ ਬਣ ਗਈ ਏ।
ਚਲੋ ਕੋਈ ਨਾ, ਆਪੇ ਠੀਕ ਹੋਣਗੇ ਹੀ। ਕੋਈ ਨਾ, ਪੀਓ ਤੁਸੀਂ ਚਾਹ, ਵੇਖਦੇ ਆ ਅੱਗੇ ਕੀ ਹੁੰਦਾ।
ਚਲੋ ਐਵੇਂ ਸੋਚੀ ਜਾਣਾ ਵਾ।
ਚਲੋ ਕੋਈ ਚੱਕਰ ਨਹੀਂ ਆ।